ਸੱਜ ਵਿਆਹੀ ਨੂੰਹ ਨੇ ਲਾਹੀਆਂ ਮਿੱਠੀਆਂ ਰੋਟੀਆਂ ਤੇ ਆਲੇ ਦੁਆਲੇ ਹੋ ਗਈਆਂ ਭੂਆ, ਨਣਦਾਂ, ਚਾਚੀਆਂ, ਤਾਈਆਂ। ਜਿੱਥੇ ਕਿ ਦੋਸਤੋ ਵੀਡੀਓ ਜੋ ਕਿ ਇਹ ਸੋਸ਼ਲ ਮੀਡੀਆ ਤੇ ਇੱਕ ਚਰਚਾ ਦਾ ਵਿਸ਼ਾ ਬਣ ਕੇ ਰਹਿ ਗਈ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ। ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਵਿਆਹ ਤੋਂ ਬਾਅਦ ਕੁੜੀ ਤੋਂ ਮਿੱਠੀਆਂ ਰੋਟੀਆਂ ਲਹਾ ਕੇ ਦੇਖੀਆਂ ਜਾਂਦੀਆਂ ਹਨ। ਜਿੱਥੇ ਕਿ ਦੋਸਤੋ ਇਹ ਮਿੱਠੀਆਂ ਰੋਟੀਆਂ ਪਰਿਵਾਰ ਦੇ ਵਿੱਚ ਆਪਣੇ ਹੀ ਪਰਿਵਾਰ ਨੂੰ ਸੱਜ ਵਿਆਹੀ ਕੁੜੀ ਵਰਤਾਉਂਦੀ ਹੈ, ਜਿੱਥੇ ਕਿ ਦੋਸਤੋ ਪਰਿਵਾਰਕ ਮੈਂਬਰ ਵੀ ਦੇਖ ਕੇ ਬੇਹੱਦ ਖੁਸ਼ ਹੋ ਜਾਂਦੇ ਹਨ। ਜਿੱਥੇ ਕਿ ਦੋਸਤੋ ਇਹ ਰਿਵਾਜ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ, ਜਿੱਥੇ ਕਿ ਸਾਡੇ ਪੰਜਾਬ ਦੇ ਲੋਕਾਂ ਨੇ ਇਸ ਰਿਵਾਜ ਨੂੰ ਕਦੇ ਵੀ ਨਹੀਂ ਤੋੜਿਆ, ਜਿੱਥੇ ਕਿ ਸੱਜ ਵਿਆਹੀ ਨੂੰਹ ਤੋਂ ਹਮੇਸ਼ਾ ਹੀ ਮਿੱਠੀਆਂ ਰੋਟੀਆਂ ਲਹਾ ਕੇ ਚੁੱਲ੍ਹੇ ਦੀ ਸ਼ੁਰੂਆਤ ਕੀਤੀ ਜਾਂਦੀ ਹੈ। ਤੇ ਦੂਜੇ ਪਾਸੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਤੇ ਕੁੜੀ ਦੇ ਪੈਰਾਂ ਦੇ ਵਿੱਚ ਸਿੱਟੇ ਹੋਏ ਫੁੱਲ, ਜਿੱਥੇ ਕਿ ਦੋਸਤੋ ਚੁੱਲ੍ਹਾ ਚੌਂਕਾ ਵੀ ਬੇਬੇ ਦਾ ਬੇਹੱਦ ਲਿਪਿਆ ਹੋਇਆ ਸੀ। ਤੇ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਅੱਗੇ ਸੋਚਦੇ ਹੋਵੋਗੇ ਕਿ ਅਸੀਂ ਵੀ ਆਪਣੇ ਵਿਆਹ ਦੇ ਵਿੱਚ ਐਵੇਂ ਵੀਡੀਓ ਬਣਾਵਾਂਗੇ, ਜੋ ਕਿ ਦੋਸਤੋ ਸੋਸ਼ਲ ਮੀਡੀਆ ਉੱਤੇ ਇੱਕ ਚਰਚਾ ਦਾ ਵਿਸ਼ਾ ਬਣੇ। ਜਿੱਥੇ ਕਿ ਦੋਸਤੋ ਵਿਆਹ ਨੂੰ ਲੈ ਕੇ ਹਰ ਇੱਕ ਪੰਜਾਬੀ ਦੇ ਮਨ ਦੇ ਵਿੱਚ ਬੇਹੱਦ।